ਹਾਂਜੀ, ਵਿਰਸਾ ਪੰਜਾਬ ਦਾ, ਪੰਜਾਬ ਦੀਆਂ ਪ੍ਰਮੁੱਖ ਫਸਲਾਂ, sauni diya fasla. ਇਹ ਫਸਲਾਂ ਜੂਨ, ਜੁਲਾਈ ਜਾਂ ਮੌਨਸੂਨ ਦੇ ਉੱਤੇ ਬੀਜੀਆਂ ਜਾਂਦੀਆਂ ਨੇ ਆਉਣ 'ਤੇ ਅਕਤੂਬਰ, ਨਵੰਬਰ ਦੇ ਵਿੱਚ ਕੱਟ ਲਈਆਂ ਜਾਂਦੀਆਂ ਨੇ। ਜਿਵੇਂ ਝੋਨਾ, ਬਾਸਮਤੀ, ਮੱਕੀ, ਜਵਾਰ, ਬਾਜਰਾ, ਕਪਾਹ, ਗੰਨਾ, ਮੂੰਗੀ, ਮਾਹਾਂ, ਅਰਹਰ, ਮੂੰਗਫਲੀ, ਤਿਲ, ਸੋਇਆਬੀਨ, ਇਹ ਨੇ ਸਾਰੇ ਵਿਦ ਪਿਕਚਰਸ ਨੇ। ਕਪਾਹ। ਹਾੜ੍ਹੀ ਦੀਆਂ ਫਸਲਾਂ ਅੱਗੇ, ਇਹ ਫਸਲਾਂ ਅਕਤੂਬਰ, ਨਵੰਬਰ ਦੇ ਵਿੱਚ ਬੀਜੀਆਂ ਜਾਂਦੀਆਂ ਨੇ ਅਤੇ ਅਪ੍ਰੈਲ ਦੇ ਵਿੱਚੋਂ ਕੱਟ ਲਈਆਂ ਜਾਂਦੀਆਂ ਨੇ। ਅਤੇ ਮਾਰਚ, ਅਪ੍ਰੈਲ ਦੇ ਵਿੱਚ ਕੱਟ ਲਈਆਂ ਜਾਂਦੀਆਂ ਨੇ। ਇਹਦੇ ਵਿੱਚ ਕਣਕ, ਆਲੂ, ਮਟਰ, ਜੌਂ, ਬਰਸੀਮ, ਛੋਲੇ, ਮਸਰ, ਸਰ੍ਹੋਂ, ਤੋਰੀਆ, ਅਲਸੀ, ਤੋਰੀਆਂ, ਇਹ ਇਹਨਾਂ ਦੇ ਪਿਕਚਰਸ। ਹਾੜ੍ਹੀ ਅਤੇ sauni diya fasla ਵਿਦ ਪਿਕਚਰਸ।